ਵੱਲੋਂ ਦੇਸੀ ਘਿਓ ਦੇ ਨਾਲ। ਸ਼ਪਿੰਦਰ ਸਰਪੰਚ, ਆਕਾਸ਼ ਤਰਖਾਣਵਾਲਾ ਤੇ ਕਾਵਲ ਸਮਾਜ ਦੇ ਪੱਪਾ ਨੰਬਰਦਾਰ ਤੇ ਹੈਪੀ ਔਲਖ ਗੋਰੇ ਦਾ ਸਨਮਾਨ ਕੀਤਾ ਜਾਣਾ ਚਾਰ ਫੁੱਟ ਦੇ ਕੱਪ ਨਾਲ ਸ਼ਪਿੰਦਰ ਬਾਈ ਸਰਪੰਚ ਤੇ ਸ਼ਿਵਰਾਜ ਬਾਈ ਵੱਲੋਂ। ਸੋ ਬਹੁਤ ਤੁਹਾਡਾ ਸਤਿਕਾਰ ਹੈ। ਪਾਈ ਹੋਈ ਕਬੱਡੀ ਖੇਡ ਮੈਦਾਨ ਦੇ ਵਿੱਚ ਹੈ, ਗਲ ਦੇ ਵਿੱਚ ਗਾਨੀ ਆਈ, ਨਹੀਂ ਪਤਾ ਕਾਬਲ ਬਾਈ ਆਪਦੀ ਕਿ ਬਗਾਨੀ ਹੈ। ਪੈਂਦੀ ਰੇਡ ਆਹ ਟੱਕਰ ਸਿਰੇ ਦੀ। ਉਹ ਬਾਈ ਕਿਵੇਂ ਲੱਗਿਆ ਮੈਚ? ਤਾੜੀ ਤੂੜੀ ਮਾਰ ਦਿਓ। ਬਹੁਤ ਵਧੀਆ ਮੇਲਾ, ਸੋ ਦਰਸ਼ਕ ਵੀ ਆਏ ਆ, ਸੋ ਧੰਨਵਾਦ ਕਰਦੇ ਆ। ਲਓ ਇਧਰਲੇ ਪਾਸੇ ਰੇਡ ਪੈ ਗਈ ਆ, ਪੰਜਾਹ ਰੁਪਏ ਲੱਗੇ ਹੋਏ ਗੁੜ ਤੇ ਸਾਡੇ ਸ਼ਪਿੰਦਰ ਤੇ ਪੰਮੂ ਜੀ ਕੈਨੇਡਾ ਵੱਲੋਂ। ਹਾਂਜੀ, ਲਓ ਸਾਹਮਣੇ ਇਸ ਵੇਲੇ ਕਬੱਡੀ ਦੇ ਮੈਦਾਨ ਦੇ ਵਿੱਚ ਵੱਖਰਾ ਨਜ਼ਾਰਾ ਹੈ। ਅਰਜਨ ਬਹੁਤ ਵਧੀਆ ਜੱਫਾ ਲਾਇਆ ਮੁੰਡੇ ਨੇ, ਸੋ ਕਮਾਲ ਕਰਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਤਿਆਰ। ਅੱਜ ਗਰਮੀ ਬਹੁਤ ਹੈ, ਕੂਲਰ ਵੀ ਲਾਏ ਗਏ ਆ ਸਟੇਜ ਤੇ, ਪਾਣੀ ਦਾ ਪ੍ਰਬੰਧ, ਚਾਹ ਦਾ ਪ੍ਰਬੰਧ ਕੀਤਾ ਗਿਆ। ਸਟੇਜ ਤੇ ਪਿਤਾ ਸਮਾਨ ਬਜ਼ੁਰਗ ਬੈਠੇ ਆ, ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਜਸਵੀਰ ਡਾਕਟਰ ਬਾਈ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਪੰਜਾਹ ਰੁਪਏ ਗੁੜ ਤੇ ਲਾ ਗਿਆ, ਨਾਲ ਕਹਿੰਦੇ ਖੁਸ਼ੀ ਭੁੰਦਰ ਵਾਲਾ ਕਬੱਡੀ ਪਾਉਣ ਦੇ ਲਈ ਤਿਆਰ ਹੈ। ਲਓ ਪੰਮੂ ਕੈਨੇਡਾ ਤੇ ਸ਼ਪਿੰਦਰ ਸਰਪੰਚ ਦੇ ਵੱਲੋਂ ਵੱਡੇ ਮਾਨ ਸਨਮਾਨ ਖਿਡਾਰੀਆਂ ਲਈ ਪੁੱਜਦੇ ਹੋਏ ਹੈ। ਇਧਰਲੇ ਪਾਸੇ ਗੁਰਪ੍ਰੀਤ ਬਾਈ ਆ ਸਾਡਾ, ਜਵਾਲੇ ਨੰਬਰਦਾਰ ਨੂੰ ਕਹਿੰਦੇ ਕੱਪ ਦਿੱਤਾ ਹੈ, ਪਰ ਇੱਕ ਪਾਸੇ ਲੱਗਦਾ ਜ਼ੋਰ ਤੇ ਪੁਆਇੰਟ ਰੇਡਰ ਦਾ ਹੈ। ਬਹੁਤ ਹੀ ਵਧੀਆ ਮੈਚ। ਅਠਵੰਜਾ ਕਿਲੋ ਵਾਲੇ ਮੁੰਡਿਆਂ ਨੂੰ ਸਾਡੀ ਬੇਨਤੀ ਹੈ, ਜਲਦੀ ਦੇ ਨਾਲ ਅਠਵੰਜਾ ਕਿਲੋ ਭਾਰ ਵਰਗ ਦੀਆਂ ਐਂਟਰੀਆਂ ਕਰਾ ਕੇ ਨਾਲ ਦੀ ਨਾਲ ਵਜ਼ਨ ਕਰ ਲਓ। ਪਹਿਲੀ ਅੱਠ ਟੀਮਾਂ ਦੀ ਟਾਈ ਪਾ ਦਈਏ ਆਪਾਂ, ਸੋ ਬੜੀ ਮਿਹਰਬਾਨੀ ਹੈ, ਪਹਿਲੀ ਅੱਠ ਟੀਮਾਂ ਦੀ ਟਾਈ ਪਾ ਦਈਏ। ਲਓ ਖੇਡ ਮੈਦਾਨ ਦੇ ਵਿੱਚ ਲਓ ਪਾਈ ਹੋਈ ਰੇਡ। ਲਾਲ ਟੋਪੀ ਵਾਲਾ ਕੌਣ ਆ ਮੁੰਡਾ ਯਾਰ ਹੈ? ਬਿਠਾਓ ਇਹਨੂੰ ਫਿਰ। ਲਾ ਪਾਈ ਹੋਈ ਕਬੱਡੀ ਹੈ, ਲੈਜੀ ਵਰਗੇ ਅਰਜੁਨ, ਬਹੁਤ ਵਧੀਆ ਖਿਡਾਰੀ ਹੈ ਅਰਜੁਨ, ਰਾਮੇ ਪਿੰਡ ਦਾ ਜੀਦਾਰੀ ਦੀ ਪਟਾਰੀ ਹੈ ਮੁੰਡਾ। ਪਰ ਇਧਰਲੇ ਪਾਸੇ ਪਾਈ ਹੋਈ ਰੇਡ ਅਰਜੁਨ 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 ਅਰਜੁਨ, ਇੱਕ ਪਾਸੇ ਕਬੱਡੀ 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 ਕਬੱਡੀ, ਲੱਗਦਾ ਜ਼ੋਰ, ਫੜਿਆ ਗੁੱਟ ਤੇ ਪੁਆਇੰਟ ਰਾਮੇ ਪਿੰਡ ਦਾ। ਸਾਡਾ ਬਹੁਤ ਪਿਆਰਾ ਵੀਰ ਹੈ ਗੁਰਜੀਤ ਭਲਵਾਨ, ਇੱਕ ਸੌ ਰੁਪਏ ਦਾ ਮਾਣ ਕਮੈਂਟਰੀ ਦੇ ਬੋਲਾਂ ਦਾ ਕਰਦਾ ਹੈ। ਗੁਰਜੀਤ ਭਲਵਾਨ ਸਾਡਾ ਵੀਰ ਹੈ, ਬਹੁਤ ਵੱਡਾ ਮਾਣ ਇੱਕ ਸੌ ਰੁਪਏ ਦਾ ਪੁੱਜਦਾ ਕਰ ਗਿਆ ਕਮੈਂਟਰੀ ਦੇ ਬੋਲਾਂ ਲਈ। ਬਹੁਤ ਬਹੁਤ ਧੰਨਵਾਦ ਜੀ। ਪੈਂਦੀ ਆ ਕਬੱਡੀ ਖੇਡ ਮੈਦਾਨ ਵਿੱਚ ਮੇਰੇ ਮਿੱਤਰੋ, ਮੁੰਡਾ ਰੇਡ ਪਾਉਣ ਦੇ ਲਈ ਵਾਧਾ ਹੋਇਆ ਹੈ। ਖਾਣ ਵਾਲਾ ਪਿੰਡ ਹੈ, ਇਹ ਤੋਂ ਬਾਅਦ ਅਠਵੰਜਾ ਤੇ ਬਰਸਾਨਾ ਦੇ ਪੇੜ ਅੱਸੀ ਕਿਲੋ ਭਾਰ ਵਰਗ ਦੇ ਵੱਡੇ ਖਿਡਾਰੀ ਜਿਹੜੇ ਅੱਜ ਪਹੁੰਚਣਗੇ। ਤਾਂ ਪਾਈ ਆ ਕਬੱਡੀ, ਤਿੰਨ ਖਿਡਾਰੀ ਤਿਆਰ ਬਰ ਤਿਆਰ ਹੈ। ਬਹੁਤ ਤਕੜਾ ਮੈਚ ਆ ਮੇਰੇ ਮਿੱਤਰੋ। ਇਸ ਵੇਲੇ ਸੱਤ ਨਿਵਾਸ ਪਿੰਡ ਹੈ, ਪਿਆਰੀ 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 ਆ ਸੱਤ ਨਿਵਾਸ ਵਾਲਾ ਹੈ। ਪੰਜਾਹਾਂ ਦਾ ਨੋਟ ਇਸ ਮੁੰਡੇ ਦੇ ਖਾਤੇ ਪੈ ਗਿਆ। ਪੰਮੂ ਕੈਨੇਡਾ ਤੇ ਸ਼ਿਵੰਦਰ ਸਰਪੰਚ ਨੇ ਬਹੁਤ ਵੱਡੇ ਸਤਿਕਾਰ ਖਿਡਾਰੀਆਂ ਦੇ ਕੀਤੇ ਗਏ ਹੈ, ਸੋ ਧੰਨਵਾਦ ਹੈ। ਪਹਿਲੀ ਅੱਠ ਟੀਮਾਂ ਦੀ ਟਾਈ ਪਾ ਕੇ ਪਰਚੀ ਪੈ ਗਈ ਹੈ, ਪੈ ਗਈ ਹੈ। ਅਰਜੁਨਾ ਤੇਰਾ ਪਾਪਾ ਕਹਿੰਦਾ ਸੌ ਦੇਵਾਂਗੇ। ਬਹੁਤ ਬਹੁਤ ਧੰਨਵਾਦ ਸ਼ਪਿੰਦਰ ਜੀ, ਸਾਡੇ ਸਰਪੰਚ ਸਾਹਿਬ ਵੱਲੋਂ ਬਹੁਤ ਸਾਰਾ ਮਾਣ ਕਮੈਂਟਰੀ ਦੇ ਬੋਲਾਂ ਲਈ ਆਇਆ। ਬਹੁਤ ਬਹੁਤ ਧੰਨਵਾਦ ਹੈ ਜੀ। ਪਾਈ ਹੋਈ ਕਬੱਡੀ ਇੱਕ ਪਾਸੇ ਖੇਡ ਮੈਦਾਨ ਦੇ ਵਿੱਚ ਟੱਕਰ ਸਿਰੇ ਦੀ ਆ, ਲੱਗਿਆ ਜ਼ੋਰ। ਇਹ ਕਬੱਡੀ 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 ਕਬੱਡੀ। ਵਾਹ, ਸਾਢੇ ਦਸ ਗਿਆਰਾਂ ਨੰਬਰ ਹੈ। ਮੈਚ ਸ਼ੋਲੇ ਫਿਲਮ ਜਿੱਡਾ ਹੋਇਆ ਪਿਆ ਮਾਨ ਸਾਹਿਬ, ਟੱਕਰ ਸਿਰੇ ਦੀ ਹੈ, ਲੱਗਦਾ ਜ਼ੋਰ ਹੈ। ਗੁਰਜੀਤ ਭਲਵਾਨ ਸਾਡਾ ਵੀਰ ਵੱਡੇ ਮਾਨ ਇਹਨਾਂ ਬੋਲਾਂ ਦੇ ਪੁੱਜਦੇ ਕਰ ਗਿਆ ਹੈ। ਕਿਹੜਾ ਪਿੰਡ ਆ ਤੇਰਾ? ਅੱਛਾ, ਉਹਨੂੰ ਕਹਿੰਦੇ ਬਾਹਰ ਬੈਠ ਜਾ। ਹਾਂ, ਬਾਹਰ ਬਹਿ ਜਾ ਵੀਰ ਬਣ ਕੇ ਯਾਰ, ਬੇਨਤੀ ਹੈ ਸਾਡੀ। ਲਓ, ਪਾਈ ਹੋਈ ਕਬੱਡੀ ਖੇਡ ਮੈਦਾਨ ਦੇ ਵਿੱਚ ਹੈ। ਸੱਤ ਨਿਵਾਸ ਵਾਲਾ ਮੁੰਡਾ ਇਸ ਵੇਲੇ ਤਕੜਾ ਜੱਫਾ ਲਾ ਕੇ।